ਜ਼ਿੰਮੇਵਾਰੀ ਭਾਵੇਂ ਪੂਰੇ ਪੰਜਾਬ ਦੀ ਹੈ, ਪਰ ਲੇਕਿਨ ਹਲਕਾ ਡੇਰਾਬੱਸੀ ਦੇ ਵਿੱਚ ਜੰਮੇ ਹੋ, ਪਲੇ ਹੋ, ਇੱਥੋਂ ਦੇ ਲੋਕ ਵੀ ਲੰਬੇ ਸਮੇਂ ਤੋਂ ਫਿਰ ਚਾਹੇ ਸੀਵਰੇਜ ਤੋਂ ਜੁੜੀ ਹੋਈ ਸਮੱਸਿਆ ਤੇ ਪੀਣ ਵਾਲੇ ਜਿਹੜੇ ਨਹਿਰੀ ਪਾਣੀ ਦੇ ਲਈ ਹਜੇ ਵੀ ਲੋਕ ਤਰਸ ਰਹੇ ਨੇ।
ਵਾਟਰ ਸਪਲਾਈ ਦੀਆਂ ਜੋ ਸਮੱਸਿਆਵਾਂ, ਚਾਹੇ ਉਹ ਸ਼ਹਿਰਾਂ 'ਚ ਨੇ ਜਾਂ ਜਿੱਥੇ ਤੱਕ ਮੇਰਾ ਦਾਇਰਾ ਆਏਗਾ ਪਿੰਡਾਂ ਤੱਕ ਉੱਥੇ ਤੱਕ ਨੇ, ਜਾਂ ਸੀਵਰੇਜ ਦੀਆਂ ਜੋ ਸਮੱਸਿਆ ਸ਼ਹਿਰਾਂ ਤੱਕ ਨੇ, ਪਹਿਲ ਦੇ ਆਧਾਰ ਤੇ ਹਲਕਾ ਡੇਰਾਬੱਸੀ 'ਚ ਮੇਰਾ ਫਰਜ਼ ਬਣਦਾ ਹੈ ਕਿ ਮੈਂ ਇੱਥੇ ਪਲਿਆ, ਇੱਥੇ ਜੰਮਿਆ, ਇੱਥੇ ਪੜ੍ਹਿਆ, ਇੱਥੇ ਲਿਖਿਆ, ਇਹਨਾਂ 'ਚ ਮੇਰੇ ਦਿਨ ਰਾਤ ਗੁਜ਼ਰੇ ਨੇ, ਤਾਂ ਕਿ ਉਸ ਮਾਲਕ ਨੇ, ਉਸ ਪਰਮਪਿਤਾ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੀਏ। ਲੋਕ ਸਭਾ ਇਲੈਕਸ਼ਨ ਸਾਡੀ ਸਰਕਾਰ ਨੂੰ 2 ਸਾਲ ਹੋ ਗਏ। ਮਾਨ ਸਾਹਿਬ ਨੇ 2 ਸਾਲ 'ਚ ਦਿਨ ਰਾਤ ਮਿਹਨਤ ਕਰਕੇ ਜਿੰਨੇ ਪੰਜਾਬ ਵਾਸਤੇ ਕੰਮ ਕੀਤੇ ਨੇ ਜਾਂ ਜਿੰਨੇ ਵਾਅਦੇ ਪੰਜਾਬ ਵਾਸਤੇ ਅਸੀਂ ਕੀਤੇ ਸੀ, ਉਹਨਾਂ 'ਚੋਂ ਅਸੀਂ ਇੱਕ ਗਰੰਟੀ ਨੂੰ ਛੱਡ ਕੇ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਨੇ।
ਆਉਣ ਵਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਤੇਕ ਪਾਰਟੀ ਦੀ ਸਰਗਰਮੀਆਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ। ਪੰਜਾਬ ਭਰ ਦੇ ਵਿੱਚ ਵੀ ਸਾਰੀ ਪਾਰਟੀਆਂ ਪੱਬਾਂ ਭਾਰ ਹੁੰਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ। ਅੱਜ ਗੱਲਬਾਤ ਕਰਾਂਗੇ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਨਵੇਂ ਚੁਣੇ ਵਾਈਸ ਚੇਅਰਮੈਨ ਸੁਭਾਸ਼ ਸ਼ਰਮਾ ਨਾਲ। ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਸੋ ਕਿਸ ਤਰ੍ਹਾਂ ਨਿਭਾਓਗੇ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਪੰਜਾਬ ਭਗਵੰਤ ਮਾਨ ਸਾਹਿਬ ਜੀ ਦਾ ਤੇ ਸਾਡੇ ਸੰਗਠਨ ਮਹਾਮੰਤਰੀ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਦੇ ਕਾਬਿਲ ਸਮਝਿਆ। ਤੇ ਮੈਂ ਵਿਸ਼ਵਾਸ ਦਿਵਾਨਾ ਆਪਣੀ ਪਾਰਟੀ ਨੂੰ ਵੀ, ਆਪਣੀ ਪਾਰਟੀ ਦੇ ਸੁਪਰੀਮੋ ਨੂੰ ਵੀ ਕਿ ਮੈਂ ਇਸ ਜ਼ਿੰਮੇਵਾਰੀ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਬਿਲਕੁਲ ਜੀ, ਜ਼ਿੰਮੇਵਾਰੀ ਭਾਵੇਂ ਪੂਰੇ ਪੰਜਾਬ ਦੀ ਹੈ, ਪਰ ਲੇਕਿਨ ਹਲਕਾ ਡੇਰਾਬੱਸੀ ਦੇ ਵਿੱਚ ਜੰਮੇ ਹੋ, ਪਲੇ ਹੋ, ਇੱਥੋਂ ਦੇ ਲੋਕ ਵੀ ਲੰਬੇ ਸਮੇਂ ਤੋਂ ਫਿਰ ਚਾਹੇ ਸੀਵਰੇਜ ਤੋਂ ਜੁੜੀ ਹੋਈ ਸਮੱਸਿਆ ਤੇ ਪੀਣ ਵਾਲੇ ਜਿਹੜੇ ਨਹਿਰੀ ਪਾਣੀ ਦੇ ਲਈ ਹਜੇ ਵੀ ਲੋਕ ਤਰਸ ਰਹੇ ਨੇ। ਸੋ ਇਹਦੇ ਲਈ ਕੀ ਭਾਵਨਾ ਹੈ ਕਿ ਕਿਸ ਤਰ੍ਹਾਂ ਦੇ ਜਿਹੜੇ ਕੰਮਕਾਰ ਕਰੋਗੇ ਤਾਂ ਕਿ ਜਿਵੇਂ ਕਹਿ ਦਈਏ ਮਿੱਟੀ ਦਾ ਰਿਣ ਤਾਰਨਾ ਹੈ, ਜਿੱਥੇ ਪਲੇ ਹੈ, ਜੰਮੇ ਹੈ, ਉੱਥੋਂ ਦੇ ਲੋਕਾਂ ਦਾ ਰਿਣ ਤਾਰਨਾ ਹੈ?
ਮੈਂ ਸਰ ਇਹ ਕਹਿਣਾ ਚਾਹੁੰਦਾ ਕਿ ਹਲਕਾ ਡੇਰਾਬੱਸੀ ਦੀ ਜੇ ਆਪਾਂ ਗੱਲ ਕਰਦੇ ਹਾਂ, ਵਾਟਰ ਸਪਲਾਈ ਭਾਵੇਂ ਸੀਵਰੇਜ ਬੋਰਡ ਹੋਵੇ ਜਾਂ ਵਾਟਰ ਸਪਲਾਈ ਹੋਵੇ, ਵਾਟਰ ਸਪਲਾਈ ਦੀਆਂ ਜੋ ਸਮੱਸਿਆਵਾਂ, ਚਾਹੇ ਉਹ ਸ਼ਹਿਰਾਂ 'ਚ ਨੇ ਜਾਂ ਜਿੱਥੇ ਤੱਕ ਮੇਰਾ ਦਾਇਰਾ ਆਏਗਾ ਪਿੰਡਾਂ ਤੱਕ ਉੱਥੇ ਤੱਕ ਨੇ, ਜਾਂ ਸੀਵਰੇਜ ਦੀਆਂ ਜੋ ਸਮੱਸਿਆ ਸ਼ਹਿਰਾਂ ਤੱਕ ਨੇ, ਪਹਿਲ ਦੇ ਆਧਾਰ ਤੇ ਹਲਕਾ ਡੇਰਾਬੱਸੀ 'ਚ ਮੇਰਾ ਫਰਜ਼ ਬਣਦਾ ਹੈ ਕਿ ਮੈਂ ਇੱਥੇ ਪਲਿਆ, ਇੱਥੇ ਜੰਮਿਆ, ਇੱਥੇ ਪੜ੍ਹਿਆ, ਇੱਥੇ ਲਿਖਿਆ, ਇਹਨਾਂ 'ਚ ਮੇਰੇ ਦਿਨ ਰਾਤ ਗੁਜ਼ਰੇ ਨੇ, ਤਾਂ ਕਿ ਉਸ ਮਾਲਕ ਨੇ, ਉਸ ਪਰਮਪਿਤਾ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੀਏ ਤੇ ਟਾਈਮ ਨਾਲ ਉਹ ਕੰਮ ਕਰਕੇ ਦਿਖਾਈਏ ਜਿਹਦੇ ਨਾਲ ਆਮ ਆਦਮੀ ਪਾਰਟੀ ਦੀ ਸਾਖ ਮਜ਼ਬੂਤ ਹੋਵੇ, ਸਾਡੇ ਮਾਨ ਸਾਹਿਬ ਦਾ ਸਿਰ ਉੱਚਾ ਹੋਵੇ ਕਿ ਜੇ ਕਿਸੇ ਨੂੰ ਚੇਅਰਮੈਨ ਲਾਇਆ ਹੈ, ਵਾਈਸ ਚੇਅਰਮੈਨ ਲਾਇਆ ਹੈ, ਤਾਂ ਉਸਨੇ ਉਸ ਕਾਬਲੀਅਤ ਨੂੰ ਕਰਕੇ ਦਿਖਾਇਆ।
ਇੰਟਰਵਿਊ ਦੀ ਸ਼ੁਰੂਆਤ ਦੇ ਵਿੱਚ ਅਸੀਂ ਜ਼ਿਕਰ ਕਰਿਆ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਜਿਹੜੇ ਇਲੈਕਸ਼ਨ ਹੋਣ ਵਾਲੇ ਨੇ, ਤੇ ਇਸ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬੀਤੇ ਦਿਨ ਪਹਿਲਾਂ ਹੀ ਜਿਹੜੇ ਚੰਡੀਗੜ੍ਹ ਦੇ ਵਿੱਚ ਮੇਅਰ ਦਾ ਚੁਣਾਵ ਹੋਇਆ ਸੀ, ਉਸ ਦੇ ਵਿੱਚ ਡਿਪਟੀ ਮੇਅਰ ਤਾਂ ਬੀਜੇਪੀ ਦਾ ਬਣ ਗਿਆ, ਹਾਲਾਂਕਿ ਮੇਅਰ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣਿਆ, ਪਰ ਕੀ ਲੱਗਦਾ ਹੈ ਕਿ ਹੁਣ ਇਲੈਕਸ਼ਨ ਅੱਗੇ ਕਿੰਨੇ ਕੁ ਡਿਫੀਕਲਟ ਨੇ ਜਾਂ ਪੰਜਾਬ ਭਰ ਦੇ ਵਿੱਚ ਆਮ ਆਦਮੀ ਜਿਹੜੀ ਸੀਟਾਂ ਜਿੱਤਣ ਦੇ ਵਿੱਚ ਕਾਮਯਾਬ ਰਹੇਗੀ?
ਬਿਲਕੁਲ, ਅਗਰ ਲੋਕ ਸਭਾ ਇਲੈਕਸ਼ਨ ਦੀ ਆਪਾਂ ਗੱਲ ਕਰਦੇ ਹਾਂ, ਲੋਕ ਸਭਾ ਇਲੈਕਸ਼ਨ ਸਾਡੀ ਸਰਕਾਰ ਨੂੰ 2 ਸਾਲ ਹੋ ਗਏ। ਮਾਨ ਸਾਹਿਬ ਨੇ 2 ਸਾਲ 'ਚ ਦਿਨ ਰਾਤ ਮਿਹਨਤ ਕਰਕੇ ਜਿੰਨੇ ਪੰਜਾਬ ਵਾਸਤੇ ਕੰਮ ਕੀਤੇ ਨੇ ਜਾਂ ਜਿੰਨੇ ਵਾਅਦੇ ਪੰਜਾਬ ਵਾਸਤੇ ਅਸੀਂ ਕੀਤੇ ਸੀ, ਉਹਨਾਂ ਚੋਂ ਅਸੀਂ ਇੱਕ ਗਰੰਟੀ ਨੂੰ ਛੱਡ ਕੇ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ ਨੇ। ਅੱਜ ਮੈਂ ਇਹ ਗੱਲ ਕਹਿ ਸਕਦਾ ਦਾਅਵੇ ਨਾਲ ਕਿ ਅਸੀਂ 13-0 ਨਾਲ ਕਲੀਨ ਸਵੀਪ ਪੰਜਾਬ ਕਰਨ ਜਾ ਰਹੇ ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਉਹਦੇ ਨਾਲ ਨਾਲ ਉਹ ਕਿਉਂ ਕਰਨ ਜਾ ਰਹੇ ਹਾਂ ਕਿ ਅਗਰ ਅਸੀਂ ਮਾਨ ਸਾਹਿਬ ਨੇ ਜਾਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਵਾਅਦਾ ਕੀਤਾ ਸੀ ਕਿ ਬਿਜਲੀ ਫ੍ਰੀ ਦੇਵਾਂਗੇ। ਤੁਸੀਂ ਵੀ ਦੇਖਿਆ, ਤੁਸੀਂ ਵੀ ਹਲਕੇ ਦੇ ਜੰਮਪਲ ਹੋ, ਇੱਥੇ ਰਹਿੰਦੇ ਹੋ ਕਿ ਹਰ ਘਰ ਦਾ ਬਿੱਲ ਜ਼ੀਰੋ ਆ ਰਿਹਾ ਹੈ। ਤਕਰੀਬਨ ਸਰਦੀਆਂ 'ਚ 82% ਤੋਂ ਲੈ ਕੇ 92% ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ। ਅਗਰ ਗਰਮੀਆਂ ਦੀ ਗੱਲ ਕਰਦੇ ਹਾਂ ਤਾਂ 75%, 72% ਘਰਾਂ ਦਾ ਬਿੱਲ ਜ਼ੀਰੋ ਆਉਂਦਾ ਹੈ। ਪਹਿਲਾ ਵਾਅਦਾ ਸਰਕਾਰ ਬਣਨ ਦੇ ਫੌਰਨ 3 ਮਹੀਨੇ 'ਚ ਪੂਰਾ ਕੀਤਾ। ਵਾਅਦਾ ਕੀਤਾ ਸੀ ਕਿ ਔਰਤਾਂ ਦਾ ਬੱਸ ਦਾ ਸਫ਼ਰ ਫ੍ਰੀ ਹੋਏਗਾ, ਸਾਰਾ ਬੱਸ ਦਾ ਸਫ਼ਰ ਫ੍ਰੀ ਕੀਤਾ। ਵਾਅਦਾ ਕੀਤਾ ਸੀ ਕਿ ਸਕੂਲ ਚੰਗੇ ਬਣਾਵਾਂਗੇ, ਸਕੂਲ ਚੰਗੇ ਬਣ ਰਹੇ ਨੇ, ਹਰ ਜ਼ਿਲ੍ਹੇ 'ਚ ਸਕੂਲ ਆਫ ਐਮੀਨੈਂਸ ਬਣ ਕੇ ਤਿਆਰ ਹੋ ਗਿਆ ਹੈ, ਉਹਦੇ 'ਚ ਐਡਮਿਸ਼ਨਾਂ ਹੁਣ ਸ਼ੁਰੂ ਹੋ ਜਾਣੀਆਂ ਨੇ। ਵਾਅਦਾ ਕੀਤਾ ਸੀ ਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਪੰਜਾਬ 'ਚ, ਪੰਜਾਬ ਛੱਡ ਕੇ ਸਾਡੇ ਬੱਚੇ ਬਾਹਰ ਨੂੰ ਜਾਣ ਦਾ ਪਲਾਨ ਬਣਾਉਂਦੇ ਨੇ, ਬਾਹਰ ਨੂੰ ਜਾ ਵੀ ਰਹੇ ਨੇ, ਇੱਕ ਕਰੇਜ਼ ਲੱਗਿਆ ਹੋਇਆ ਹੈ। ਪਰ ਆਪਾਂ ਗੱਲ ਕਰਦੇ ਹਾਂ ਕਿ ਪਿਛਲੇ 2 ਸਾਲਾਂ 'ਚ ਮਾਨ ਸਾਹਿਬ ਸਰਕਾਰ ਨੇ 42,963 ਨੌਕਰੀਆਂ ਅੱਜ ਤੱਕ ਦਿੱਤੀਆਂ ਨੇ, ਜੋ ਪਰਮਾਨੈਂਟ ਜੌਬ ਹੈ, ਨਾ ਕੋਈ ਉਹ ਡੀਸੀ ਰੇਟ ਹੈ, ਨਾ ਉਹ ਕੈਜੂਅਲ ਹੈ, ਨਾ ਕੋਈ ਕੱਚੀ ਨੌਕਰੀ ਹੈ, ਪਰਮਾਨੈਂਟ ਨੌਕਰੀਆਂ 42,963 ਦਿੱਤੀਆਂ ਨੇ ਅੱਜ ਤੱਕ। ਇਸ ਕਰਕੇ ਜੋ ਵੀ ਵਾਅਦੇ ਇੰਨੇ ਕੰਮ ਕਰਤੇ ਕਿ ਅਸੀਂ ਵੀ ਭੁੱਲ ਜਾਂਦੇ ਹਾਂ ਇੰਟਰਵਿਊ ਦਿੰਦੇ ਹੋਏ ਕਿ ਕਿੰਨੇ ਕੁ ਕੰਮ ਗਿਣਾਈਏ, ਦਿਮਾਗ ਚੋਂ ਸਲਿੱਪ ਹੋ ਜਾਂਦਾ ਹੈ, ਕਿਉਂਕਿ ਹਰ ਰੋਜ਼ ਇੱਕ ਨਵਾਂ ਕੰਮ ਹੁੰਦਾ ਹੈ, ਹਰ ਰੋਜ਼ ਇੱਕ ਨਵੀਂ ਅਨਾਉਂਸਮੈਂਟ ਹੁੰਦੀ ਹੈ। ਹੁਣੀ ਦੇਖਿਆ ਹੋਣਾ ਤੁਸੀਂ 3-4 ਦਿਨ ਪਹਿਲਾਂ ਕਿ ਪੂਰੇ ਐਸਐਚਓ ਨੂੰ 400 ਕੁਛ 12 ਨਵੀਆਂ ਗੱਡੀਆਂ ਦਿੱਤੀਆਂ ਨੇ ਤਾਂ ਕਿ ਜਿਹੜਾ ਸਾਡਾ ਕਾਨੂੰਨ ਵਿਵਸਥਾ ਹੈ ਉਹਦੇ 'ਚ ਕੋਈ ਕਮੀ ਨਾ ਆਵੇ। ਦੇਖਿਆ ਹੋਣਾ ਕਿ 1 ਕਰੋੜ ਵਾਸਤੇ ਸਪੈਸ਼ਲ ਫੋਰਸ ਬਣਾਈ ਹੈ। ਉਹ ਫੋਰਸ ਹੈ ਕਿ ਜੇ ਕੋਈ ਵੀ ਕਿਸੇ ਦੀ ਗੱਡੀ ਖਰਾਬ ਹੋ ਜੇ, ਮਿਸ ਹੈਪਨਿੰਗ ਹੋ ਜੇ, ਕੋਈ ਐਕਸੀਡੈਂਟ ਹੋ ਜੇ, 5-7 ਮਿੰਟਾਂ ਦੇ ਅੰਦਰ ਅੰਦਰ ਉਹ ਵਾਹਨ ਉੱਥੇ ਮੌਜੂਦ ਹੋਏਗਾ, ਹੈਲਪ ਵਾਸਤੇ ਉੱਥੇ ਪਹੁੰਚੇਗਾ, ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੋਵੇਗੀ ਉੱਥੇ ਜਾ ਕੇ ਪ੍ਰੋਵਾਈਡ ਕਰਾਏਗਾ। ਇੰਨੇ ਕੰਮ ਪੰਜਾਬ ਵਾਸਤੇ ਅੱਜ ਤੱਕ 75 ਸਾਲਾਂ 'ਚ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਵੀ ਸਰਕਾਰ ਨੇ, ਕਿਸੇ ਵੀ ਮੰਤਰੀ ਨੇ, ਕਿਸੇ ਵੀ ਸੀਐਮ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਰਿਹਾ ਹੋਵੇ, ਅਕਾਲੀ ਦਲ ਤੋਂ ਹੋਵੇ, ਕਾਂਗਰਸ ਤੋਂ ਹੋਵੇ, ਇਹੀ ਲੋਕ ਰਾਜ ਹੰਢਾਉਂਦੇ ਆ ਰਹੇ ਸੀ। ਇਹ ਇਸੇ ਕਰਕੇ ਲੋਕਾਂ ਨੇ ਇਹਨਾਂ ਨੂੰ ਨਕਾਰਿਆ ਤੇ ਇੱਕ ਪੂਰਨ ਬਹੁਮਤ ਨਹੀਂ ਕਹਿੰਦੇ, ਪੂਰਨ ਬਹੁਮਤ ਤਾਂ ਹੁੰਦਾ ਕਿ 60-70 ਸੀਟਾਂ, 92 ਸੀਟਾਂ ਨਾਲ ਪੰਜਾਬ ਨੇ ਨਵਾਜਿਆ।
10-12 ਸੀਟਾਂ ਸਾਡੀਆਂ ਕੋਈ 500 ਤੋਂ ਹਾਰ ਗਏ, ਕੋਈ 1000 ਤੋਂ ਹਾਰ ਗਏ, ਨਹੀਂ ਤਾਂ 100 ਕ੍ਰਾਸ ਹੋ ਰਿਹਾ ਸੀ। ਪਰ 2027 'ਚ ਮੈਂ ਅੱਜ ਤੋਂ ਹੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿਣਾ ਕਿ 2027 ਚ ਸਰਕਾਰ ਰਿਪੀਟ ਕਰੇਗੀ, 92 ਸੀਟਾਂ ਤੋਂ ਵੱਧ ਲੈ ਕੇ ਰਿਪੀਟ ਕਰੇਗੀ, ਕਿਉਂਕਿ ਆਉਣ ਵਾਲੇ ਦਿਨਾਂ 'ਚ ਸਾਡੇ ਜਿਹੜੇ ਹੈਲਥ ਤੇ ਮੈਂ ਗੱਲ ਕਰਨਾ ਭੁੱਲ ਗਿਆ, ਕਿਉਂ ਮੈਂ ਤੁਹਾਨੂੰ ਦੱਸਿਆ ਕਿ ਗੱਲਾਂ ਸਲਿੱਪ ਹੋ ਜਾਂਦੀਆਂ ਨੇ। ਹੈਲਥ ਦੀ ਗੱਲ ਕਰਦੇ ਹਾਂ, ਅੱਜ 812 ਮੁਹੱਲਾ ਕਲੀਨਿਕ ਪੰਜਾਬ 'ਚ ਖੁੱਲ ਚੁੱਕੇ ਨੇ ਤੇ ਜਿੰਨੇ ਵੀ ਹਸਪੀਟਲ ਨੇ, ਛੋਟੇ ਹਸਪੀਟਲ, ਉਹਨਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਜਿਵੇਂ ਸਾਡਾ ਡੇਰਾਬੱਸੀ ਦਾ ਹਸਪੀਟਲ ਹੈ, ਉਹਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਲਾਲੜੂ ਦਾ ਹਸਪੀਟਲ ਹੈ, 6 ਮਹੀਨੇ ਬਾਅਦ ਅਪਗ੍ਰੇਡ ਹੋ ਜਾਏਗਾ, ਇਹਦੀ ਕਾਰਵਾਈ ਪੂਰੀ ਹੋ ਚੁੱਕੀ ਹੈ, ਇੱਥੇ 24 ਘੰਟੇ ਸਟਾਫ ਹੋਏਗਾ। ਜਿਹੜੀਆਂ ਮਿੰਨੀ ਡਿਸਪੈਂਸਰੀਆਂ ਨੇ, ਉਹਨਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ, ਮੁਹੱਲਾ ਕਲੀਨਿਕ ਖੁੱਲ ਰਹੇ ਨੇ। ਮਤਲਬ ਭਾਵੇਂ ਸਿੱਖਿਆ ਹੋਵੇ, ਭਾਵੇਂ ਸਵਾਸਥ ਹੋਵੇ, ਇੰਨਾ ਵਧੀਆ ਕੰਮ ਹੋ ਰਿਹਾ ਉਹਦੇ 'ਚ ਕਿ ਇੱਕ ਲਾਮਿਸਾਲ, ਇੱਕ ਬੇਮਿਸਾਲ ਮਾਨ ਸਾਹਿਬ ਸਰਕਾਰ ਕੰਮ ਕਰ ਰਹੀ ਹੈ।
ਤੁਸੀਂ ਜ਼ਿਕਰ ਕਰਿਆ ਹੈ ਕਿ ਨਵੀਂ ਅਨਾਉਂਸਮੈਂਟਾਂ ਤੇ ਨਵੇਂ ਕੰਮਾਂ ਦੀ ਗੱਲਬਾਤ ਕੀਤੀ ਹੈ ਕਿ ਲਗਾਤਾਰ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਦਿੱਲੀ ਦੇ ਵਿੱਚ ਤੁਹਾਡਾ ਗਠਬੰਧਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਚੰਡੀਗੜ੍ਹ ਦੇ ਵਿੱਚ ਕਾਂਗਰਸ ਨਾਲ ਗਠਬੰਧਨ ਹੋਇਆ। ਕੀ ਲੱਗਦਾ ਹੈ ਪੰਜਾਬ ਦੇ ਵਿੱਚ ਵੀ ਲੋਕ ਸਭਾ ਇਲੈਕਸ਼ਨ ਹੈ ਜਿਹੜੇ ਉਹ ਕਾਂਗਰਸ ਨਾਲ ਮਿਲ ਕੇ ਤੁਸੀਂ ਲੜ ਸਕਦੇ ਹੋ?
ਦੇਖੋ, ਸਾਡਾ ਚਾਰ ਰਾਜਾਂ 'ਚ ਗਠਬੰਧਨ ਹੋਇਆ ਹੈ, ਗੋਆ 'ਚ ਹੋਇਆ ਹੈ, ਮੱਧ ਪ੍ਰਦੇਸ਼ 'ਚ ਹੋਇਆ ਹੈ, ਦਿੱਲੀ 'ਚ ਹੋਇਆ ਹੈ, ਹਰਿਆਣਾ 'ਚ ਹੋਇਆ ਹੈ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੈ। ਆਮ ਆਦਮੀ ਪਾਰਟੀ ਪੰਜਾਬ 'ਚ ਆਪਣੇ ਦਮ ਤੇ 13 ਦੀਆਂ 13 ਲੋਕ ਸਭਾ ਸੀਟਾਂ ਲੜੇਗੀ ਤੇ 13 ਦੀਆਂ 13 ਲੋਕ ਸਭਾ ਦੀ ਜਿੱਤੇਗੀ।
ਮਤਲਬ ਇੱਥੇ ਗਠਬੰਧਨ ਦੇ ਜਿਹੜੇ ਉਹ ਅਸਾਰ ਨਹੀਂ ਦਿਖਦੇ ਜਾਂ ਅੱਗੇ ਹੋ ਵੀ ਸਕਦਾ ਹੈ, ਜਿਹੜੇ ਕੁਝ ਦਿਨ ਹਜੇ ਪਏ ਨੇ, ਹੋ ਸਕਦਾ ਲੱਗਦਾ ਕੋਈ ਅਨਾਉਂਸਮੈਂਟ ਹੋ ਸਕਦੀ ਹੈ?
ਦੇਖੋ, ਵੈਸੇ ਇਹ ਜਿਹੜਾ ਤੁਹਾਡਾ ਕੁਐਸਚਨ ਹੈ, ਇਹ ਹਾਈ ਕਮਾਂਡ ਦੇ ਵਾਸਤੇ ਹੈ। ਮੈਂ ਤਾਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਵਰਕਰ ਹਾਂ। ਜੋ ਹਾਈ ਕਮਾਂਡ ਫੈਸਲਾ ਲਏਗੀ, ਉਹ ਸਾਨੂੰ ਮਨਜ਼ੂਰ ਹੋਏਗਾ।
ਤਾਂ ਬਿਲਕੁਲ ਜੀ, ਇਹ ਸੀਗੇ ਸੁਭਾਸ਼ ਸ਼ਰਮਾ, ਜੋ ਕਿ ਨਵ ਨਿਯੁਕਤ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਵਾਈਸ ਚੇਅਰਮੈਨ ਲੱਗੇ ਨੇ। ਤਾਂ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਕਹਿ ਰਹੇ ਨੇ ਕਿ ਹਲਕਾ ਡੇਰਾਬੱਸੀ ਦੇ ਲਈ ਵੀ ਇੱਕ ਵੱਡੀਆਂ ਸੁਗਾਤਾਂ ਲੈ ਕੇ ਆਉਣਗੇ, ਕਿਉਂਕਿ ਲੰਬੇ ਸਮੇਂ ਤੋਂ ਵਾਟਰ ਸਪਲਾਈ ਤੇ ਸੀਵਰੇਜ ਡਿਪਾਰਟਮੈਂਟ ਦੇ ਜਿਹੜੇ ਹਾਲਾਤ ਨੇ ਉਹ ਖਸਤਾ ਨੇ ਤੇ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਗੇ ਤੇ ਪੂਰੇ ਪੰਜਾਬ ਦੀ ਇੱਕ ਵੱਡੀ ਇੱਕ ਜ਼ਿੰਮੇਵਾਰੀ ਮਿਲੀ ਹੈ ਤੇ ਦੇਖਣਾ ਬੜਾ ਜ਼ਰੂਰੀ ਹੋਏਗਾ ਕਿ ਕਿਸ ਤਰ੍ਹਾਂ ਜਿਹੜੀ ਇਸ ਕਾਮਯਾਬੀ ਨੂੰ ਕਿਸ ਤਰ੍ਹਾਂ ਬਖੂਬੀ ਨਿਭਾਉਂਦੇ ਨੇ ਜਾਂ ਫਿਰ ਕਿਸ ਤਰ੍ਹਾਂ ਨਵੀਆਂ ਜਿਹੜੀਆਂ ਚੀਜ਼ਾਂ ਹੈ ਉਸ ਨੂੰ ਲੈ ਕੇ ਆ ਕੇ ਕੰਮਾਂ ਕਾਰਾਂ ਨੂੰ ਅੱਗੇ ਵਧਾਉਂਦੇ ਨੇ। ਤਾਂ ਇਸ ਦੇ ਨਾਲ ਜੁੜੀ ਹੋਈ ਰਾਜਨੀਤਿਕ ਗੱਲਾਂ ਵੀ ਕੀਤੀਆਂ। ਸਾਫ਼ ਤੌਰ ਤੇ ਇਹ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ 13 ਦੀਆਂ 13 ਸੀਟਾਂ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ ਆਮ ਆਦਮੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਲੈਕਸ਼ਨ ਪਾਰਟੀ ਜਿੱਤਦੀ ਹੈ ਜਾਂ ਫਿਰ ਕੀ ਕੁਝ ਬਣਦਾ।